ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਅੱਜ ਆਪਾਂ ਬਾਈ ਮੂਹਰੋਂ ਜਿਹੜੀ ਬੋਲਿਆ ਸੌਰੀ ਵੀਡੀਓ ਸਟਾਰਟ ਕੀਤੀ ਹੈਗੀ। ਤੇ ਲਓ ਜੀ, ਐਂ ਜਿਹੜੇ ਨੱਕ ਖੜੇ ਆ ਤੇ ਤੂੜੀ ਦੀ ਕੁਆਲਿਟੀ ਵੇਖੋ ਪਹਿਲਾਂ ਬਾਈ, ਤੇ ਬੋਲੀ ਹੋਊਗੀ ਜਿਹਦੀ। ਤੇ ਲਓ ਬਾਈ, ਇੱਕ ਅੱਧੇ ਮਿੰਟ 'ਚ ਜਿਹੜੀ ਬੋਲੀ ਸਟਾਰਟ ਹੀ ਆ ਬਸ। ਤੇ ਤਾਜੇ ਤਾਜੇ ਜਿਹੜੇ ਰੇਟ ਵਿਖਾਵਾਂਗੇ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ, ਤੇ ਫਿਰ ਗੱਲ ਨਹੀਂ ਬਣਦੀ। ਤੇ ਲਓ ਜੀ, ਬਸ ਆਹ ਕੁਆਲਿਟੀ ਜਿਹੜੀ ਤੂੜੀ ਦੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ। ਲਓ ਬਾਈ, ਤੂੜੀ ਵਧੀਆ, ਕਮੈਂਟ ਕਰਕੇ ਜ਼ਰੂਰ ਦੱਸੀ ਜਾਇਆ ਕਰੋ ਬਾਈ ਵੀ ਕੀ ਰੇਟ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਚੱਲੀ ਜਾਂਦਾ ਹੈਗਾ। ਤੇ ਇੱਕ ਅੱਧੇ ਮਿੰਟ ਨੂੰ ਜਿਹੜੀ ਬੋਲੀ ਸਟਾਰਟ ਜਿਹੜੀ ਕਰ ਦੇਣਗੇ। ਤੇ ਅੱਜ ਵੇਣੇ ਵੀ ਕੀ ਰੇਟ ਜਿਹੜਾ ਸਿਰਾ ਜਾਂਦਾ ਹੈਗਾ। ਕੱਲ ਦਾ ਰੇਟ ਸਿਰਾ ਜਿਹੜਾ ਗਿਆ ਸੀਗਾ ਜੀ ਪੰਜ ਸੌ ਰੁਪਈਆ ਬਾਈ, ਟੌਪ ਦਾ ਰੇਟ। ਲਓ ਜੀ, ਸੱਤ ਵੱਜ ਕੇ ਤੇ ਬੱਤੀ ਮਿੰਟ ਜਿਹੜੇ ਹੋ ਗਏ ਆਗੇ, ਬਸ ਇੱਥੇ ਜਿਹੜੀ ਬੋਲੀ ਸਟਾਰਟ ਹੋ ਜਾਂਦੀ ਹੈ ਜੀ। ਤੇ ਬਸ ਜਿਹੜਾ ਇੱਕ ਅੱਧੇ ਮਿੰਟ 'ਚ ਬੋਲੀ ਸਟਾਰਟ ਹੋ ਜੂਗੀ ਬਾਈ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਪਹਿਲੀ ਟਰਾਲੀ ਤੋਂ ਜਿੱਥੇ ਕਿ ਸਟਾਰਟ ਹੋਊਗੀ। ਤੇ ਇਹਦੀ ਜਿਹੜੀ ਕੁਆਲਿਟੀ ਹੈ ਤੂੜੀ ਦੀ, ਇਹ ਵਿਖਾਵਾਂਗੇ ਜਿਹਦੀ ਬੋਲੀ ਹੋਊਗੀ ਬਾਈ। ਲੈ ਬਾਈ, ਲੋ ਬਾਈ, ਬੋਲੀ ਜਿਹੜੀ ਸਟਾਰਟ ਹੀ ਆ ਬਾਈ। ਤੇ ਜਿਹੜਾ ਪਹਿਲੀ ਟਰਾਲੀ ਤੋਂ ਜਿਹੜਾ ਸ਼ੁਰੂ ਕਰ ਦਿਆਂਗੇ। ਇੱਧਰ ਹੀ ਹੋ ਜਾ।
ਉਹ ਬੈਠਾ ਜੱਗਾ ਹੈ, ਉਹ ਨਹੀਂ ਬੈਠਾ, ਦੋਵੇਂ ਜੱਗਾ ਤੇ ਉਹ ਆ, ਉਹ ਬੈਠੇ ਦੋਵੇਂ ਬੈਠੇ। ਕਿੱਧਰ ਆ ਜੱਗਾ? ਉਹਦੇ ਕਿੱਥੇ ਕਿਹਦੀ ਟਾਲੀ ਵੀਰੇ? ਅੰਦਰ ਦੀ ਬਾਹਰ ਦੀ? ਐਂ ਨਿਕਲੂ ਸਾਰੀ ਬਈ। ਬਾਹਰ ਦੀ ਤੂੜੀ ਆ, ਮਾੜੀ ਮੋਟੀ ਆ ਸਕਦੀ ਆ। ਦੇਖ ਕੇ ਬੋਲੀ ਦਿਓ। ਬੋਲੋ ਜੀ, ਮੰਡਾ ਹੀ ਹੈ। ਦੋ ਸੌ ਰੁਪਿਆ। ਹਾਂਜੀ, ਢਾਈ ਸੌ ਰੁਪਿਆ। ਹਾਂਜੀ, ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ,
ਪੌਣੇ ਤਿੰਨ ਸੌ।
ਚਾਰ ਸੌ,
ਚਾਰ ਸੌ। ਕਿੱਥੇ ਲੈਣੀ ਬਾਈ?
ਪੰਜ
ਪੰਜ ਪੰਜ ਨਹੀਂ ਜਾਏਗਾ ਬਾਈ? ਤਿੰਨ ਸੌ ਰੁਪਿਆ ਕਿਰਾਇਆ। ਉਹ ਤਾਂ ਤੂੰ ਦੱਸ ਜੇ ਜਾਣਾ।
ਜਾਣਾ ਤਾਂ ਨਹੀਂ
ਨਹੀਂ, ਕੋਈ ਗੱਲ ਨਹੀਂ।
ਹਾਂ,
ਇੱਥੋਂ ਵਾਲਾ।
ਬੋਲ ਬੋਲ।
ਕਿਰਾਇਆ ਤੈਨੂੰ ਆਖਿਆ ਪੰਜ ਸੌ ਦਿਆ ਕਰੋ ਯਾਰ, ਕਿਰਾਏ ਤੇ ਤੇਲ ਬਹੁਤ ਮਾਈਦਾ, ਦਿਹਾੜੀ ਮਰਦੀ ਆ ਬਾਈ। ਉਹਦੇ ਬਹਿਬਲ ਭੇਜਿਆ ਮੈਨੂੰ, ਮੈਨੂੰ ਪਤਾ। ਤਿੰਨ ਸੌ ਦਾ ਆਉਂਦਾ ਕੀ ਹੈ? ਤਿੰਨ ਲੀਟਰ ਨਹੀਂ ਪਾਉਂਦੇ ਐਵੇਂ ਨੇੜੇ
ਖੜੀ ਦਾ ਨੇੜੇ ਆ, ਮੁੜ ਕੇ ਵਾਲਾ ਖੇਤਾਂ 'ਚ ਲੈ ਜਾਂਦਾ, ਪਾਸੇ ਲੈ ਜਾਂਦਾ, ਖੇਤਾਂ 'ਚ ਲੈ ਜਾਂਦਾ ਅਗਲਾ ਮੁੜ ਕੇ।
ਦਿਹਾੜੀ
ਚੱਲ ਪੰਜ ਕਰ ਯਾਰ।
ਪੰਜ ਨਹੀਂ, ਪੰਜ ਸੌ ਰੁਪਿਆ ਲੱਗੂਗਾ ਜੇ ਕਿਸੇ ਨੇ ਜਾਣੀ ਹੈ ਤਾਂ।
ਹਾਂ
ਹਾਂ, ਇਹ ਰੱਖਿਆ ਕਰੋ।
ਪੰਜ ਕਰ ਯਾਰ।
ਹਾਂ ਬਾਈ, ਦੱਸਦਾ ਕਰੋ ਜੇ ਕੋਈ ਜ਼ਿਆਦੇ ਵਾਟ ਪੈਂਦੀ ਨਾ, ਦੱਸਦਾ ਕਰੋ, ਉਹ ਜਿਹਾ ਆਪਾਂ ਰੇਟ ਵਧਾ ਲਾਂਗੇ।
ਦਿਹਾੜੀ ਦਾ ਨਹੀਂ ਪਤਾ, ਦੋ ਬੰਦੇ ਦੀ ਦਿਹਾੜੀ ਮਰਦੀ ਆ।
ਮਰਦੀ ਆ ਬਾਈ। ਹਾਂਜੀ, ਚਾਰ ਸੌ ਪੰਜ, ਦਸ
ਚਾਰ ਸੌ ਪੰਜ ਕਰ ਦੇ।
ਚਾਰ ਸੌ ਦਸ ਰੁਪਏ, ਚਾਰ ਸੌ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ, ਪੈਂਤੀ, ਚਾਲੀ, ਪੰਤਾਲੀ।
ਤੇ ਉੱਥੇ ਵੀ ਆ ਯਾਰ ਅੱਠ ਸੌ ਨੂੰ ਵਿਕੀ ਜਾਂਦੀ ਆ ਗੁਰਦਾਸਪੁਰ।
ਇੱਕ ਮਿੰਟ ਬਿੰਦੀ, ਚੁੱਪ ਕਰ।
ਬਸ ਕੋਈ ਨਹੀਂ।
ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ,
ਗੱਲ ਸਹੀ ਆ ਤੇ ਬੋਲਦੇ ਨਹੀਂ ਬੰਦੇ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਪੈਂਹਠ, ਪਚੱਤਰ, ਨੱਬੇ,
ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨਾ।
ਪੂਰਾ ਚੱਕ। ਲੋ ਬਈ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਪੰਜ ਸੌ ਰੁਪਿਆ। ਬੱਲੇ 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 ਬਾਈ, ਕਿਆ ਬਾਤ ਹੈ ਜੀ। ਪੰਜ ਸੌ ਰੁਪਈਆ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਪਹਿਲੇ ਨਗ ਦਾ, ਕਿਆ ਬਾਤ ਹੈ। ਤੇ ਲਓ ਜੀ, ਅੰਦਰ ਦੀ ਆ ਬਾਈ, ਅੰਦਰ ਦੀ ਆ। ਲੈ ਵੀ ਬਾਹਰ ਦੀ ਆ ਕਹਿੰਦੇ, ਇਹ ਵਿਖਾਉਣੀ ਪੈਂਦੀ ਆ ਨਾ ਫਿਰ।
ਹਾਂ, ਵਿਖਾਓ ਵਿਖਾਓ ਜੀ।
ਹਾਂ ਸਹੀ ਆ, ਸਹੀ ਆ।
ਹਾਂਜੀ। ਹਾਂਜੀ ਹਾਂਜੀ।
ਲਓ ਬਈ, ਕਹਿੰਦੇ ਅੰਦਰ ਦੀ ਤੂੜੀ ਆ, ਸੌਰੀ ਬਾਹਰ ਦੀ ਤੂੜੀ ਆ ਜੀ। ਇਹਨੇ ਕੀ ਰੇਟ ਜਿਹੜਾ ਲੱਗਦਾ ਇਹਦਾ?
ਗਿੱਲੀ ਆ ਬਾਈ,
ਆ ਗਏ ਆ ਮਿੱਤਰ ਪਿਆਰਿਓ, ਜੁੜੇ ਰਹੋ, ਸ਼ੁਕਰੀਆ ਜੁੜਨ ਦੇ ਲਈ, ਧੰਨਵਾਦ।
ਕਿਹਦੇ ਖੜਾ ਗਿੱਲੀ ਗੁੱਲੀ ਬਾਈ ਵਿੱਚੋਂ
ਆਈ ਆ ਜਿਵੇਂ ਨਿਕਲੂਗੀ।
ਐਂ ਨਿਕਲੂਗੀ।
ਹਾਂ ਆਈ।
ਐਂ ਟੈਂ ਚੱਕਦੀ ਜਾਂਦੀ ਆ, ਕੁਛ ਨਹੀਂ ਹੁੰਦਾ ਫਿਰ, ਆਪਾਂ ਗਲਤ ਨਹੀਂ ਬੋਲੇ।
ਆਏ ਨਾ
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਸਹੀ ਹੈ ਜੀ।
ਬੋਲੋ ਜੀ, ਬੋਲੋ ਜੀ, ਬੋਲੋ। ਚਲੂਗਾ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪਚਵੰਜਾ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ। ਬੋਲਾਂ ਬਾਈ ਕਿਨੇ? ਪੰਦਰਾਂ ਕਿੱਥੇ ਜਾਣੀ ਬਾਈ? ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ? ਚਾਰ ਸੌ ਪੈਂਹਠ ਰੁਪਏ ਬਾਈ।
ਲੋ ਬਾਈ, ਚਾਰ ਸੌ ਤੇ ਪੈਂਹਠ ਰੁਪਏ ਜਿਹੜਾ ਦੂਸਰੇ ਨਗ ਦਾ ਰੇਟ ਲੱਗ ਗਿਆ ਜੀ, ਚਾਰ ਸੌ ਤੇ ਪੈਂਹਠ ਰੁਪਏ। ਕਿਆ ਬਾਤ ਆ ਬਾਈ। ਨਗ ਜਿਹੜੇ ਆਏ ਸੀਗੇ ਬਾਈ ਦੋ ਦੋ ਚਾਰ ਦੋ ਛੇ ਦੋ ਅੱਠ ਨਗ ਜਿਹੜੇ ਅੱਜ ਆਏ ਸੀਗੇ। ਦੋ ਨਗਾਂ ਦੀ ਬੋਲੀ ਹੋ ਗਈ, ਤੀਸਰੇ ਨਗ ਦਾ ਵੇਣੇ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ ਜੀ। ਆਇਓ ਬਾਈ,
ਮਿਹਨਤ ਦੀ ਕਰਨੀ ਖੜੇ ਹੈਗੇ ਆ ਬਾਈ ਜੀ, ਚੈਨਲ ਨੂੰ
ਆਇਆ ਵੀ ਆਇਆ ਕੇਵਲਾ। ਕਹਿੰਦੇ ਬਈ ਕੇਵਲ ਪਾਈ ਜਾਂਦਾ ਤੂੜੀ ਦੇ ਪੜਾਕੇ ਬਾਈ। ਕੱਲ ਪਰਸੋਂ ਦਾ ਜਿਹੜਾ ਰੇਟ ਵਧਿਆ ਹੈਗਾ ਪੰਜ ਸੌ ਰੁਪਏ ਤੇ ਜਿਹੜਾ ਜਾਂਦਾ ਜੀ, ਚਾਰ ਪੰਜ ਸੌ ਚੱਲੀ ਜਾਂਦਾ ਜਿਹੜਾ ਕੋਟਕਪੂਰਾ ਦੀ ਮੰਡੀ ਵਿੱਚ। ਲਓ ਬਈ, ਆ ਕੁਆਲਿਟੀ ਆ
ਬਾਹਰ ਦੀ ਆ ਬਾਈ ਗਿੱਲੀ ਗੁੱਲੀ
ਜਮਾਂ ਕੁਆਲਿਟੀ ਆ ਬਈ।
ਬਾਹਰ ਦੀ ਹੈ, ਸਹੀ ਆ।
ਕੀ ਬੋਲੋ ਜੀ, ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਤੀਹ ਤੀਹ ਰੁਪਏ, ਚਾਰ ਸੌ ਤੀਹ ਰੁਪਏ। ਇੱਧਰ ਆ, ਚਾਰ ਸੌ ਤੀਹ ਰੁਪਏ ਬੋਲਾਂਗੇ ਨਾ।
ਲੋ ਬਾਈ, ਤੀਸਰੇ ਨਗ ਦਾ ਰੇਟ ਲੱਗਿਆ ਜੀ ਚਾਰ ਸੌ ਤੀਹ ਰੁਪਏ ਬਾਈ, ਚਾਰ ਸੌ ਤੇ ਤੀਹ ਰੁਪਏ। ਜਿਹੜਾ ਤਿੰਨ ਨਗਾਂ ਦਾ ਜਿਹੜਾ, ਹਾਂਜੀ, ਤਿੰਨ ਨਗਾਂ ਦੀ ਜਿਹੜੀ ਬੋਲੀ ਹੋ ਗਈ, ਚਾਰ ਜਿਹੜੇ ਨਗ ਹਾਲੇ ਪਏ ਆ ਤੇ ਇੱਕ ਨਗ ਜਿਹੜਾ ਜਾ ਵੜਿਆ ਜੀ। ਲੋ ਜੀ, ਚੌਥੇ ਨਗ ਦਾ ਰੇਟ ਵੇਹਣੇ ਆ ਬਈ, ਕੀ ਰੇਟ ਜਿਹੜਾ ਜਾਂਦਾ ਇਹਦਾ। ਸਿੰਪਲ ਵਿਖਾ ਦਈਏ ਤੁਹਾਨੂੰ। ਲੋ ਬਾਈ, ਆਹ ਜਿਹੜੀ ਕੁਆਲਿਟੀ ਆ।
ਕਿਹਦੀ ਹੈ ਬਾਈ? ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ? ਬੋਲੋ ਜੀ। ਅੱਡ ਦੇ ਢਾਈ ਸੌ ਰੁਪਿਆ ਨਾ ਬੰਮੇ, ਢਾਈ ਸੌ ਰੁਪਿਆ, ਸੱਠ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ। ਪੰਜ, ਪੰਦਰਾਂ, ਵੀਹ, ਤੀਹ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ। ਤਿੰਨ ਸੌ ਅੱਸੀ ਰੁਪਏ ਬਾਈ।
ਲੋ ਜੀ, ਤਿੰਨ ਸੌ ਤੇ ਅੱਸੀ ਰੁਪਏ ਬਾਈ। ਤੇ ਜਿਹੋ ਜਿਹੀ ਕੁਆਲਿਟੀ ਹੁੰਦੀ ਉਹ ਜਿਹਾ ਜਿਹੜਾ ਰੇਟ ਲੱਗ ਜਾਂਦਾ ਬਾਈ। ਤਿੰਨ ਸੌ ਤੇ ਅੱਸੀ ਰੁਪਏ ਜਿਹੜਾ ਰੇਟ ਲੱਗਿਆ ਜੀ। ਲੋ ਜੀ, ਅਗਲੇ ਨਗ ਤੇ ਆ ਗਏ ਆਪਾਂ। ਇੰਨੇ ਕੁ ਜਿਹੜੇ ਨਗ ਰਹਿ ਗਏ ਬਾਈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਤਾਜ਼ੇ ਰੇਟ ਵੇਖਣ ਲਈ। ਲਓ ਜੀ,
ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਮੰਡੀ ਤੋਂ ਤੂੜੀ ਦੀਆਂ ਹੋ ਗਈ ਤਿਆਰ ਹੋ ਗਈ ਤੇ ਹਰ ਰੋਜ਼ ਤੁਸੀਂ ਅ, ਜੁੜਨ ਦੇ ਲਈ ਸਬਸਕ੍ਰਾਈਬ ਕਰ ਲਓ ਫਿਲਮਾਂ ਟੈਲੀਵਿਜ਼ਨ YouTube channel ਨੂੰ। ਤੇ ਤੁਸੀਂ live ਤਸਵੀਰਾਂ ਇਸ ਵਕਤ ਦੇਖ ਰਹੇ ਹੋ ਤੂੜੀ ਦੀ ਬੋਲੀ ਕੋਟਕਪੂਰਾ ਦੀ ਮੰਡੀ ਦੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਲਓ ਜੀ, ਅਗਲੀ ਟਰਾਲੀ ਦੀ ਬੋਲੀ ਜਿਹੜੀ ਸ਼ੁਰੂ ਹੋ ਗਈ ਆ, ਬਾਈ ਨੇ ਭਰ ਲਿਆ ਰੁੱਗ ਤੇ ਚੱਲੀਏ ਨੇੜੇ।
ਬੋਲੋ ਜੀ।
ਰੱਖ ਦੇ ਤਿੰਨ ਸੌ।
ਤਿੰਨ ਸੌ ਰੁਪਿਆ, ਚਾਰ ਸੌ, ਦਸ, ਵੀਹ, ਸਾਢੇ ਚਾਰ ਸੌ, ਸੱਠ, ਸੱਤਰ, ਚਾਰ ਸੌ ਸੱਤਰ ਰੁਪਏ ਬੋਲਾ ਬਾਈ ਨੇ।
ਚਾਰ ਸੌ,
ਚਾਰ ਸੌ ਸੱਤਰ ਰੁਪਏ ਬਾਈ।
ਲਓ ਜੀ ਮਿੱਤਰ ਪਿਆਰੇ, ਚਾਰ ਸੌ।
ਵੇਖਿਓ ਅੰਕਲ, ਚਾਰ ਸੌ ਤੇ ਸੱਤਰ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਕਿਆ ਬਾਤ ਆ, ਚਾਰ ਸੌ ਤੇ ਸੱਤਰ ਰੁਪਏ। ਟੌਪ ਦਾ ਰੇਟ ਹਾਲੇ ਤਾਂ ਚੱਲੀ ਜਾਂਦਾ ਜਿਹੜਾ ਬਾਈ ਪੰਜ ਸੌ ਰੁਪਈਆ ਜਿਹੜਾ। ਤੇ ਤਿੰਨ ਨਗ ਹਾਲੇ ਜਿਹੜੇ ਬਕ- ਹਾਂਜੀ ਬਾਕੀ ਪਏ ਹੈਗੇ ਤੇ ਬਾਕੀ ਵੇਹਣੇ ਆ ਬਈ। ਟੌਪ ਦਾ ਰੇਟ ਹਾਲਾਂਕਿ ਹਾਲੇ ਤਾਂ ਜਿਹੜਾ ਪੰਜ ਸੌ ਰੁਪਏ ਤੇ ਹੈਗਾ ਗਾ, ਉਸ ਤੋਂ ਗਾਂਹ ਹਾਲੇ ਨਹੀਂ ਵਧਿਆ ਬਾਈ। ਤੇ ਲਓ ਜੀ, ਆਹ ਕੁਆਲਿਟੀ ਜਿਹੜੀ ਤੂੜੀ ਦੀ।
ਬੋਲੀ ਦੀਆਂ ਤਸਵੀਰਾਂ ਲਓ ਜੀ ਅਗਲੀ
ਅੱਠ ਨੌਂ ਕੁਇੰਟਲ ਜਿਹੜੀ ਹੋ ਸਕਦੀ ਆ, ਵੱਧ ਤੋਂ ਵੱਧ ਗਿਆਰਾਂ ਕੁਇੰਟਲ।
ਵੇਲਾ ਸਾਰੀ ਇੱਕੋ ਹੀ ਆ ਅੰਦਰ ਦੀ ਤੂੜੀ। ਹਾਂ ਹਾਂ, ਉਹੀ ਉੱਥੋਂ ਹੀ ਲੈਂਦੀ ਆ।
ਅੰਦਰ ਦੀ ਤੂੜੀ ਬੋਲੋ ਬਾਈ।
ਨਾ ਦਿਓ ਤਾਂ ਕੋਈ ਨੀ, ਮੋੜ ਕੇ ਲੈ ਜੂ, ਮੇਰੇ ਭਾਈ ਦੀ ਆ। ਨਹੀਂ ਕੇਵਲ।
ਪਹਿਲਾਂ ਹੀ ਸੁੱਕ ਕੇ ਆਏ ਹੋਗੇ, ਮੋੜ ਕੇ ਜਾਣੀ ਹੈ। ਨਹੀਂ ਦਿੰਦਾ ਇੱਥੋਂ। ਬੋਲੋ ਬੋਲੋ ਬਾਈ।
ਚਾਰ ਸੌ ਰੱਖਦੇ ਯਾਰ।
ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਵੀਹ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਬਾਈ ਨੇ।
ਕੀ ਕਰ ਲੈ। ਸਾਢੇ ਚਾਰ ਸੌ। ਪੰਜ ਲਾ ਦੇ ਯਾਰ।
ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਚਾਰ ਸੌ ਸੱਠ ਬੋਲਾਂ ਬਾਈ ਨੇ।
ਤੂੜੀ ਬਹੁਤ ਚੰਗੀ ਆ।
ਭਰਾਵਾ ਗਾਂ ਨਹੀਂ ਚੱਲਣਾ।
ਚਾਰ ਸੌ ਸੱਠ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਸੱਠ ਰੁਪਏ, ਕਿਆ ਬਾਤ ਆ ਬਾਈ। ਚਾਰ ਸੌ ਤੇ ਸੱਠ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਦੋ ਨਗ ਰਹਿ ਗਏ ਲਾਸਟ ਬਾਈ। ਇਹਨਾਂ ਰੇਟ ਵੇਣੇ ਲੋ ਵੀ ਖੁੱਲੀ ਆ ਤੂੜੀ, ਜਿਹਦੇ ਵੱਧ ਤੋਂ ਵੱਧ ਚ ਤਿੰਨ ਚਾਰ ਪੰਡਾਂ ਹੀ ਆ, ਬਾਕੀ ਖੁੱਲੀ ਸਾਰੀ ਤੂੜੀ। ਤੇ ਜਿਹੜੀ ਆ ਕੁਆਲਿਟੀ ਤੂੜੀ ਐ, ਸਿਰਾ ਕੁਆਲਿਟੀ ਬਾਈ। ਵੇਖ ਬਾਈ, ਕਿਆ ਬਾਤ, ਅੰਦਰ ਦੀ ਤੂੜੀ ਲੱਗਦੀ ਆ ਜੀ।
ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ,
ਲਓ ਜੀ।
ਕਿਹਦੀ ਆ ਬਾਈ?
ਨਾਲ ਨਾਲ ਘੰਟੀ ਦੇ ਨਿਸ਼ਾਨ ਤੇ ਕਲਿੱਕ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।
ਟਰਾਲੀ ਵਾਲਾ ਮਾਲਕ ਨਾ।
ਵੀਡੀਓ ਨੂੰ ਲਾਈਕ ਕਰ ਦਿਓ ਬਾਈ ਜੀ।
ਅੰਦਰ ਦੀ ਬਾਹਰ ਦੀ ਆ?
ਅੰਦਰ ਦੀ, ਅੰਦਰ ਦੀ, ਅੰਦਰ ਦੀ।
ਅੰਦਰ ਦੀ ਤੂੜੀ ਆ। ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ,
ਚਾਰ ਸੌ ਯਾਰ। ਸਾਢੇ ਚਾਰ ਸੌ।
ਚੱਕ।
ਸਾਢੇ ਚਾਰ ਸੌ, ਪੰਜਾਹ, ਸੱਠ, ਚਾਰ ਸੌ ਸੱਠ ਬੋਲਾਂਗੇ ਨਾ।
ਕਿਉਂ?
ਪੈਂਹਠ,
ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ ਪੰਜ,
ਪਝੱਤਰ, ਪਚਾਸੀ, ਪੂਰੇ ਕਰਦੇ ਯਾਰ।
ਜਾਊਗਾ ਸਾਢੇ ਪੰਜ ਸੌ।
ਪੰਜ ਸੌ ਪੰਜ ਬੋਲਾਂਗੇ ਨਾ। ਪੰਜ ਸੌ ਪੰਜ ਰੁਪਏ ਬਾਈ ਜਿਹੜਾ।
ਲਓ ਜੀ, ਪੰਜ ਸੌ ਤੇ ਪੰਜ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਪੰਜ ਸੌ ਨਾਲੋਂ ਵਧੀਆ ਬਾਈ, ਪੰਜ ਰੁਪਏ ਜਿਹੜਾ ਵਧਿਆ ਤੇ ਜਿਹੜਾ ਪੰਜ ਸੌ ਪੰਜ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਲਓ ਜੀ, ਲਾਸਟ ਨਾਲ ਰਹਿ ਗਿਆ ਤੇ ਕੁਆਲਿਟੀ ਨਹੀਂ ਇਹਦੀ ਵੇਖੀ ਆਪਾਂ, ਕੁਆਲਿਟੀ ਵੇਹਣੇ ਆ ਬਾਈ ਵੀ ਕੈਬ ਦੀ ਤੂੜੀ ਦੀ ਕੁਆਲਿਟੀ ਹੈਗੀ ਆ। ਮੈਨੂੰ ਲੱਗਦਾ ਖੁੱਲੀ ਹੋਊਗੀ ਤੂੜੀ। ਤੇ ਵੇਹਣੇ ਬਈ ਕੀ ਰੇਟ ਜਿਹੜਾ ਲਾਸਟ ਨਗਦਾ ਲੱਗਦਾ। ਤੇ ਉਹ ਨਗਾਂ ਜਿਹੜੀ ਬੋਲੀ ਹੋਊਗੀ ਗਏ ਬਈ ਨਗ। ਲਓ ਜੀ, ਆਜੋ ਬਾਈ। ਨਹੀਂ ਬਈ, ਪੰਡਾਂ ਵਾਲੀ ਆ।
ਪੰਡਾਂ ਵਾਲੀ ਸਾਰੀ ਤੂੜੀ।
ਸਹੀ ਹੈ।
ਨਹੀਂ
ਜਿਹੜੇ ਬਾਈ ਨੇ ਪੁੱਛਿਆ ਕਿੱਥੇ ਹੈ ਬਾਈ, ਇਹ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੁਸੀਂ live ਤਸਵੀਰਾਂ ਦੇਖ ਰਹੇ ਹੋ।
ਲੰਬਾ ਬਾਈ ਓਏ।
ਕੱਲ ਨੂੰ ਭਰੂਗਾ।
ਐਂ ਨਿਕਲੂ ਸਾਰੀ। ਬੋਲੋ ਜੀ, ਕਿੱਧਰ ਗਿਆ? ਬੋਲੋ ਬੋਲੋ, ਹੜੰਬੇ ਦੀ ਹੈ, ਹੜੰਬੇ ਦੀ।
ਬਾਈ ਜੀ ਕੋਟਕਪੂਰਾ ਸ਼ਹਿਰ ਹੈ ਬਾਈ ਜੀ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ।
ਆ ਵੇਖ ਤੂੜੀ ਆ।
ਸ਼ੁਕਰੀਆ ਬਾਈ ਜੀ ਕਮੈਂਟ ਕਰਨ ਲਈ, ਬਹੁਤ ਬਹੁਤ ਧੰਨਵਾਦ।
ਚਾਰ ਸੌ ਰੁਪਇਆ ਆ ਬਾਈ। ਚਾਰ ਸੌ ਦਸ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ ਹੈ।
ਵੀਹ, ਤੀਹ,
ਕਿਹੜਾ ਦੇ ਪੈਂਤੀ, ਪੈਂਤੀ, ਸਾਢੇ ਚਾਰ ਸੌ, ਚੁੰਜਾ, ਸੱਤਰ, ਪਝੱਤਰ, ਚਾਰ ਸੌ ਪਝੱਤਰ ਬੋਲਾਂਗੇ ਨਾ।
ਆਵੇ ਇੱਧਰ ਚਾਲੀ।
ਚਾਰ ਸੌ ਪਝੱਤਰ ਵੀ ਹੈ ਬਾਈ ਜੀ।
ਲਓ ਜੀ ਬਾਈ ਜੀ, ਚਾਰ ਸੌ ਤੇ ਪਝੱਤਰ ਰੁਪਏ ਜਿਹੜਾ ਰੇਟ ਲੱਗਿਆ ਹੈਗਾ ਬਾਈ। ਤੇ ਸਿਰਾ ਰੇਟ ਦੀ ਜਿਹੜੀ ਗੱਲ ਕਰਕੇ ਬਾਈ ਮੈਂ ਭੁੱਲਿਆ ਨਾ ਲਾਸਟ ਤੇ ਦੱਸਣਾ, ਅੱਜ ਦੱਸ ਗਏ ਬਾਈ ਪੰਜ ਸੌ ਤੇ ਪੰਜ ਰੁਪਏ ਸਿਰਾ ਰੇਟ ਗਿਆ ਕੋਟਕਪੂਰਾ ਦੀ ਮੰਡੀ ਦੇ ਵਿੱਚ, ਜਿਹੜਾ ਟੌਪ ਦਾ ਰੇਟ ਗਿਆ ਬਾਈ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਰੋਜ਼ ਦੇ ਵਾਂਗੂ ਵੀਡੀਓ ਆਉਂਦੀ ਸਪੋਰਟ ਫੁੱਲ ਕਰਿਆ ਕਰੋ ਬਾਈ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ, ਤਾਂ ਤੇ ਰੇਟ ਵੇਖਿਆ ਕਰੋ ਬਾਈ। ਠੀਕ ਹੈ ਜੀ।